ਹਾਂਜੀ, ਗੱਜ ਕੇ ਫਤਿਹ ਬੁਲਾ ਦਿਓ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪ੍ਰਤੀ ਫੜੀ। ਮੋਟਾ ਮੋਟਾ ਤੁਹਾਨੂੰ ਸਾਰਿਆਂ ਨੂੰ ਇਹਨਾਂ ਬਿੱਲਾਂ ਬਾਰੇ ਪਤਾ ਲੱਗ ਗਿਆ ਹੋਣਾ, ਜਾਂ ਜਿਨ੍ਹਾਂ ਨੂੰ ਨਹੀਂ ਪਤਾ ਉਹ ਜਿਨ੍ਹਾਂ ਨੂੰ ਪਤਾ ਉਹਨਾਂ ਤੋਂ ਪੁੱਛਿਓ। ਮੋਟੀ ਮੋਟੀ ਗੱਲ ਹੈ ਜਿਹੜਾ ਪਹਿਲਾਂ ਸਰਕਾਰ ਆਪਣੀਆਂ ਫਸਲਾਂ ਖਰੀਦਦੀ ਸੀ, ਉਹ ਹੁਣ ਪ੍ਰਾਈਵੇਟ ਕੰਪਨੀਆਂ ਦੇ ਹੱਥ ਕਰ ਲਿਆ, ਜਾਂ ਕੋਈ ਵੀ ਬੰਦਾ ਖਰੀਦ ਸਕਦਾ, ਜਾਂ ਆਪਾਂ ਜਿਹੜੀ ਵੇਚਣੀ ਆ ਭਾਵੇਂ ਇੱਧਰ ਜਾ ਕੇ ਹਰਿਆਣੇ ਜਾ ਕੇ ਵੇਚੀਏ, ਚਾਹੇ ਰਾਜਸਥਾਨ, ਚਾਹੇ ਸਾਊਥ ਜਾ ਕੇ ਵੇਚੀਏ। ਤੇ MSP ਦਾ ਮਸਲਾ ਹੈ ਵੀ ਜਿਹੜਾ ਘੱਟ ਤੋਂ ਘੱਟ ਕਿੰਨਾ ਰੇਟ ਹੋਊਗਾ, ਤੇ ਇਹਨਾਂ ਨੇ ਉਹ ਲਿਖਤਾ ਹੁਣ ਉਹਦੇ 'ਚ MSP ਲਿਖਤਾ ਵੀ ਉਹ ਐ ਨਹੀਂ ਲਿਖਿਆ ਇਹਨਾਂ ਨੇ ਵੀ ਆ 2000 ਆ ਕੇ 2500 ਆ, ਕੱਲ੍ਹ ਨੂੰ ਤਾਂ 500 ਕਹਿ ਦੇਣਗੇ। ਸੋ ਸਭ ਤੋਂ ਜਿਹੜਾ ਵੱਡਾ ਮਸਲਾ ਵੀ ਜਿਹੜੀ ਪਹਿਲਾਂ ਸਰਕਾਰੀ ਖਰੀਦ ਹੁੰਦੀ ਸੀ ਉਹ ਇਹਨਾਂ ਨੇ ਹੁਣ ਬੰਦ ਕਰਤੀ ਆ। ਤੇ ਉਸ ਤੋਂ ਬਾਅਦ 'ਚ ਇਹਨਾਂ ਨੇ ਤਿਆਰੀਆਂ ਵਾਹਵਾ ਚਿਰ ਤੋਂ ਕੀਤੀਆਂ। ਹੁਣ ਮੋਗੇ ਇਹਨਾਂ ਨੇ ਆਲਰੇਡੀ ਆਪਣਾ ਇੱਕ ਪਲਾਂਟ ਬਣਾਇਆ ਅਡਾਨੀਆਂ ਨੇ। ਆ ਅਡਾਨੀ ਤੋਂ ਮੇਰੇ ਗੱਲ ਚੇਤੇ ਆ ਗਈ, ਪਹਿਲਾਂ ਮੈਂ ਸਵੇਰੇ ਕੁੜਤਾ ਪਜਾਮਾ ਜਿਹਾ ਪਾਇਆ ਇੱਦਾਂ, ਮੱਖਣਾ ਦਾ ਬੜੀ ਟੌਰ ਕੱਢੀ ਆ। ਆਂਹਦਾ ਕਿੱਥੇ ਚੱਲਿਆ? ਮਖਾਂ ਮਕਾਨ ਤੇ। ਆਂਹਦਾ ਕਿਹਦੀ? ਮਖਾਂ ਅਡਾਨੀਆਂ ਦੀ। ਤੇ ਉਹ ਫਿਰ ਸਵੇਰੇ ਸਵੇਰੇ ਮੈਂ ਚੱਲ ਰਾਤ ਚੰਗੇ ਕੰਮ ਆ ਗਿਆ। ਫਿਰ ਮੈਂ ਚਿੱਟਾ ਨਾ ਪਾ ਲਈਏ ਯਾਰ, ਮਕਾਨ ਚੱਲੇ। ਆਂਹਦਾ ਠੀਕ ਆ, ਕੋਈ ਗੱਲ ਨਹੀਂ। ਤੇ ਹੁਣ ਇਹਨਾਂ ਨੇ ਮੋਗੇ ਬਣਾਇਆ ਆਲਰੇਡੀ ਆਪਣਾ, ਬਣਾ ਹੀ ਬੈਠੇ ਆ ਇਹ, ਜਿੱਥੇ ਇਹਨਾਂ ਨੇ ਸਾਰਾ ਕੁਝ ਸਟੋਰ ਕਰਨਾ ਆਪਣਾ ਵੱਖੋ ਵੱਖ ਤਰੀਕਿਆਂ ਨਾਲ। 40 ਲੱਖ ਜਿਹੜੀ ਉੱਥੇ ਅਨਾਜ ਦੀ ਬੋਰੀ ਇਹਨਾਂ ਨੇ ਇਕੱਠੀ ਕਰਕੇ ਰੱਖਣੀ ਆ। ਤੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਖਰੇ ਉੱਥੇ ਚੱਲ ਆਪਣੀ ਲੇਬਰ ਲੱਗੂਗੀ, ਲੇਬਰ ਲਾਉਣਗੇ 10,000 ਬੰਦਾ, 15,000 ਬੰਦਾ, ਚੱਲ ਉਸ ਏਰੀਏ ਦਾ ਤੇ ਮੋਗੇ ਦਾ ਤੇ ਲੱਗੂਗਾ ਨਾ, ਜਿਹੜਾ ਬੇਰੁਜ਼ਗਾਰ ਆ ਆਪਣਾ ਕੰਮ ਲੱਗੂਗਾ। ਕਹਿੰਦਾ ਬਈ ਉੱਥੇ ਕੁੱਲ ਮਿਲਾ ਕੇ ਬੰਦੇ ਹੀ 10 ਰੱਖੇ ਆ ਉਹਨਾਂ ਨੇ, ਬਾਕੀ ਸਾਰਾ ਕੰਮ ਹੀ ਮਸ਼ੀਨੀ ਆ। ਤੇ ਲੇਬਰ ਨੂੰ ਵੀ ਮਾਰ ਆ, ਉਸ ਤੋਂ ਮੁੜ ਕੇ ਕਿਸਾਨੀ ਨੂੰ ਵੀ ਮਾਰ ਆ। ਤੇ ਆਪਣੇ ਕੋਲ ਆ ਜਿਹੜੇ ਆਪਣੇ ਪ੍ਰੋਟੈਸਟ ਚੱਲਦੇ ਪਏ ਆ, ਧਰਨੇ ਚੱਲਦੇ ਪਏ ਆ, ਕਿਸੇ ਹੋਰ ਸਟੇਟ ਦੀ ਗੱਲ ਨਹੀਂ ਆਪਣੇ ਕੋਲ ਆਉਂਦੀ ਪਈ। ਲੱਗੀ ਜਾਂਦੇ ਆ ਸਾਰੇ ਪਾਸੇ ਧਰਨੇ, ਆਪਾਂ ਨੂੰ ਲੱਗਦਾ ਵੀ ਆਪਾਂ ਪੰਜਾਬ 'ਚ ਹੀ ਇਕੱਲੇ ਲੱਗੇ ਆ, ਸਾਰੇ ਪਾਸੇ ਲੋਕ ਲੱਗੇ ਆ, ਆਪਣੇ ਤੱਕ ਨਿਊਜ਼ ਨਹੀਂ ਪਹੁੰਚਦੀ ਪਈ, ਕਿਉਂਕਿ ਨੈਸ਼ਨਲ ਮੀਡੀਆ ਬਿਲਕੁਲ ਵਿਕਿਆ ਹੋਇਆ ਆਲਰੇਡੀ। ਤੇ ਉਸ ਤੋਂ ਬਾਅਦ 'ਚ ਆਪਾਂ thanks ਕਰਦੇ ਆ ਪੰਜਾਬ ਦੇ ਮੀਡੀਏ ਦੀ ਜਾਂ ਹਰਿਆਣੇ ਦੇ ਮੀਡੀਆ ਦੀ, ਜਿਹੜੇ ਇੱਕ ਦੂਜੇ ਤੱਕ ਆਪਣੀ ਗੱਲ ਪਹੁੰਚਾਉਂਦੇ ਪਏ ਆ। ਤੇ ਉਸ ਤੋਂ ਬਾਅਦ ਜਿਹੜੀ ਸਾਊਥ ਦੇ ਵਿੱਚ ਪ੍ਰੋਟੈਸਟ ਚੱਲਦੇ, ਆਪਣੇ ਤੱਕ ਫੇਸਬੁੱਕ ਤੇ ਵੀ ਗੱਲ ਨਹੀਂ ਆਉਣੀ, ਕਿਉਂਕਿ ਇਹਨਾਂ ਨੇ ਫੇਸਬੁੱਕ ਵੀ ਖਰੀਦ ਲਈ ਆ। ਆ 2-2.5 ਮਹੀਨੇ ਪਹਿਲਾਂ ਅੰਬਾਨੀਆਂ ਨਾਲ ਤੇ ਅਡਾਨੀਆਂ ਨਾਲ ਇਹਨਾਂ ਦਾ ਟਾਈ ਅਪ ਹੋਇਆ, ਕੁਛ ਕੁ ਪਰਸੈਂਟ ਜਿਹੜਾ ਸ਼ੇਅਰ ਅੰਬਾਨੀਆਂ ਨੇ ਵੇਚਿਆ, ਫੇਸਬੁੱਕ ਨੂੰ ਇਕੱਠਾ ਕਰਿਆ ਨਾਲ। ਤੇ ਗੇਮ ਸਾਰੀ ਐਲਗੋਰਿਦਮ ਦੀ ਆ, ਉਹਨਾਂ ਦੇ ਆਪਣੇ ਹੱਥ ਆ ਉਹਨਾਂ ਨੇ ਕਿੱਥੇ ਕਿਹੜੀ ਚੀਜ਼ ਪੇਸ਼ ਕਰਨੀ ਆ। ਉਹਨਾਂ ਨੇ ਇੱਥੇ ਜਿਹੜੀ ਚੀਜ਼ ਨੂੰ ਜਿਹੜੇ ਪਾਸੇ ਨੂੰ ਪੰਜਾਬ ਨੂੰ ਲਾਉਣਾ ਜਾਂ ਜਿਹੜੇ ਪਾਸੇ ਨੂੰ ਹਰਿਆਣੇ ਨੂੰ ਲਾਉਣਾ, ਉਹਨਾਂ ਨੇ ਉਹੀ ਚੀਜ਼ਾਂ ਫੇਸਬੁੱਕ ਤੇ ਤੁਹਾਡੇ ਸਾਹਮਣੇ ਸ਼ੋਅ ਕਰੀ ਜਾਣੀਆਂ ਨੇ। ਤੇ ਜਿਹੜੀ ਚੀਜ਼ ਤੁਸੀਂ ਜਾਂਦੇ ਜਾਂਦੇ ਗੱਡੀ 'ਚ ਆਪਾਂ ਕੋਈ ਗੱਲ ਕਰ ਲਈਏ, ਆਪਾਂ ਜਾਂਦੇ ਜਾਂਦੇ ਗੱਲ ਕਰ ਲੈਂਦੇ ਹਾਂ ਗੱਡੀ 'ਚ, ਯਾਰ ਮੈਂ ਆਪਣੀ ਗੱਡੀ ਦੀ ਸਰਵਿਸ ਕਰਾਉਣੀ ਹੈ ਤੇ ਜਾਂ ਮੈਂ ਅੱਜ ਬੁਲਟ ਲੈਣਾ ਹੈ ਜਾਂ ਕੁਛ ਕਰਨਾ, ਤੁਸੀਂ ਗੱਲਾਂ ਕਰ ਲਿਓ। ਤੁਸੀਂ ਜਦੋਂ ਮੋਬਾਈਲ ਖੋਲ੍ਹਦੇ ਹੋ ਤੁਹਾਨੂੰ ਇਹੋ ਜਿਹੀਆਂ ਮਸ਼ਹੂਰੀਆਂ ਤੁਹਾਡੇ ਸਾਹਮਣੇ ਆਉਣ ਲੱਗ ਪੈਣਗੀਆਂ। ਇਹ ਜਿਹੜੇ ਆਪਣੇ ਫੋਨ ਨੇ, ਆਈਫੋਨ ਲਾ ਲਓ ਜਾਂ ਦੂਏ ਫੋਨ ਲਾ ਲਓ, ਇਹ 24 ਘੰਟੇ ਆਪਣਾ ਇਹ ਔਨ ਰਹਿੰਦੇ ਆ, ਇਹਨਾਂ ਦੇ ਕੈਮਰੇ 24 ਘੰਟੇ ਔਨ ਨੇ ਉਹਨਾਂ ਕੋਲੇ। ਤੇ ਆਪਾਂ ਪਹਿਲਾਂ ਅੰਗੂਠਾ ਲਾ ਆਉਂਦੇ ਹੁੰਦੇ ਸੀ ਐਂ ਕਰਕੇ ਵੀ ਅੰਗੂਠੇ ਨਾਲ ਸੌਖਾ ਹੋ ਗਿਆ ਕੰਮ, ਖੁੱਲ੍ਹ ਗਿਆ ਜੀ ਬੜਾ। ਉਹਨਾਂ ਨੇ ਸਾਰੇ ਇੰਡੀਆ ਦੇ ਅੰਗੂਠੇ ਲੈ ਲਏ। ਉਦੋਂ ਮੁੜ ਕੇ ਆਪਾਂ ਫੋਨ ਖੋਲ੍ਹਦੇ ਆਂ, ਐਂ ਜੇ ਕਰ ਦਿੰਦੇ ਆ, ਸਾਰਾ ਬੜਾ ਸੌਖਾ ਵਾਲਾ ਅੱਖਾਂ ਨਾਲ ਹੀ ਖੁੱਲ੍ਹ ਜਾਂਦਾ। ਉਹ ਸਾਰਿਆਂ ਦਾ ਮੂੰਹ ਵੀ ਲੈ ਗਏ, ਉਹ ਰਟੀਨਾ ਰਟੂਨਾ ਸਭ ਇਕੱਠਾ ਕਰ ਲਿਆ ਉਹਨਾਂ ਨੇ, ਤੇ ਉਹਨਾਂ ਨੇ ਜੋ ਚੀਜ਼ ਉਹਨਾਂ ਨੇ ਤੁਹਾਨੂੰ ਪਰੋਸ ਕੇ ਦੇ ਦੇਣੀ ਆ। ਆਪਣੇ ਵਾਲਿਆਂ ਨੇ ਮਸ਼ਹੂਰੀ ਵੇਖਣੀ ਹੁੰਦੀ ਹੈ ਸਾਹਮਣੇ, ਯਾਰ ਆਹ ਕੱਪੜੇ ਜੇ ਸੋਹਣੇ ਲੱਗਦੇ ਆ, ਆਹ ਘਰ ਸੋਹਣਾ ਲੱਗਦਾ, ਆਹ ਕੱਪੜੇ ਵਧੀਆ, ਉਹੋ ਜਿਹੇ ਆਪਾਂ ਆਰਡਰ ਕਰ ਲੈਂਦੇ ਆ। ਹੁਣ ਆਨਲਾਈਨ ਮੰਗਾਉਣ ਲੱਗ ਪਏ ਜਾਂ ਆਪਾਂ ਸ਼ਹਿਰ 'ਚ ਜਾ ਕੇ ਭਾਲਣ ਲੱਗ ਪੈਂਦੇ ਆ। ਸੋ ਇਹ ਸਾਰਾ ਕੁਝ ਇਹਨਾਂ ਨੇ ਆਲਰੇਡੀ ਆਪਣਾ ਬਣਾ ਕੇ ਰੱਖਿਆ ਤੇ ਆਪਾਂ ਨੂੰ ਇਹ ਚੱਕ ਚੱਕ ਕੇ ਪੇਸ਼ ਕਰੀ ਜਾਂਦੇ ਆ। ਤੇ ਉਸ ਤੋਂ ਬਾਅਦ ਜਿਹੜਾ ਕਿਸਾਨੀ ਵਾਲਾ ਵੱਡੇ ਪੱਧਰ ਤੇ ਮੁੱਦਾ ਹੈ, ਇਹਨਾਂ ਨੇ ਤੁਹਾਨੂੰ ਸ਼ੋਅ ਨਹੀਂ ਹੋਣ ਦੇਣਾ। ਜਿਹੜਾ ਹਰਿਆਣੇ 'ਚ ਹੋ ਰਿਹਾ ਜਾਂ ਰਾਜਸਥਾਨ 'ਚ ਹੋ ਰਿਹਾ ਜਾਂ ਐਮਪੀ 'ਚ, ਮਹਾਰਾਸ਼ਟਰ, ਸਾਰੇ ਪਾਸੇ ਹੋ ਹੀ ਜਾਂਦੇ ਆ। ਚਲੋ ਉਧਰ ਐਂ ਵੀ ਉਧਰ ਸਰਕਾਰਾਂ ਉਹਨਾਂ ਦੀਆਂ ਆਪਣੀਆਂ ਜ਼ਿਆਦਾ, ਉਹ ਵੈਸੇ ਵੀ ਨਹੀਂ ਸ਼ੋਅ ਹੋਣ ਦਿੰਦੇ ਤੇ ਉੱਥੇ ਮਤਲਬ ਆਪਣਾ ਲਾਠੀ ਚਾਰਜ ਵੀ ਕਰਦੇ ਆ। ਚਲੋ ਐਂ ਆ, ਤੇ ਅੱਜ ਜਿਹੜਾ ਸਭ ਤੋਂ ਵੱਡਾ ਮੁੱਦਾ ਅਸੀਂ ਇਕੱਠੇ ਹੋਏ ਆ, ਤੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਇਹ ਦੱਸ ਦਈਏ ਵੀ ਅਸੀਂ ਕਿਸੇ ਵੀ ਪਾਰਟੀ ਵੱਲੋਂ ਨਹੀਂ ਆਏ। ਤੇ ਮੈਂ ਸਾਰੇ ਕਲਾਕਾਰ ਵੀਰਾਂ ਦਾ ਤੇ ਸਾਰੇ ਭਰਾਵਾਂ ਦਾ ਜਿਹੜੇ ਇਕੱਠੇ ਹੋਏ ਆ, ਉਹਨਾਂ ਦਾ thank you ਕਰਦਾ। ਤੁਸੀਂ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ thank you. Khalsa aid ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਰਵੀ ਭਾਜੀ ਉਹਨਾਂ ਦੇ ਨਾਂ ਤੇ। ਪੂਰੇ ਵਰਲਡ ਦੇ ਵਿੱਚ ਆਪਣਾ ਵੱਡੇ ਪੱਧਰ ਤੇ ਇਹਨਾਂ ਨੇ ਨਾਂ ਰੋਸ਼ਨ ਕੀਤਾ ਹੈ। ਭਾਵੇਂ ਦੀ ਕਿਤੇ ਬੰਬ ਡਿੱਗਦੇ ਹੋਣ, ਭਾਵੇਂ ਹੜ੍ਹ ਆਉਂਦਾ ਹੋਵੇ, ਕੋਈ ਵੀ ਕੋਈ ਨੈਚੁਰਲ ਡਿਜ਼ਾਸਟਰ ਹੁੰਦਾ ਹੋਵੇ, ਉੱਥੇ ਪਹਿਲੇ ਨੰਬਰ ਤੇ ਪਹੁੰਚਦੇ ਆ। ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਖਾਲਸਾ ਏਡ ਦੇ। ਤੇ ਲੋਕ ਵੈਲਫੇਅਰ ਦੇ ਨਾਂ ਤੇ ਬਹੁਤ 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 ਜ਼ੋਰਦਾਰ ਤਾੜੀਆਂ ਲਾਓ ਇੱਕ ਵਾਰੀ, ਕਿਉਂਕਿ ਇੱਕ ਤਾਂ ਗਰਮੀ ਹੈ, ਤੁਸੀਂ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਪਹੁੰਚੇ ਹੋ, ਤੇ ਉਸ ਤੋਂ ਬਾਅਦ 'ਚ ਫਸਲਾਂ ਦਾ ਟਾਈਮ ਹੈ। ਇਹਨਾਂ ਨੂੰ ਐ ਸੀ ਆ ਮੌਕੇ ਤੇ ਬੰਬ ਜਿਹਾ ਸਿੱਟਾਂਗੇ, ਇਹਨਾਂ ਨੇ ਕਿਹੜਾ ਸਟੋਰ ਕਰ ਲੈਣੀ ਹੈ। ਹੁਣ ਸਾਰਾ ਕੁਝ ਆਪਣੇ ਹੱਥ ਹੈ ਵੀ ਆਪਾਂ ਇਹਨਾਂ ਨੂੰ ਕਰਨਾ ਕੀ ਹੈ। ਜੇ ਆਪਣੇ ਕੋਲ 10 ਕੁ ਦਿਨ ਹੈਗੇ ਆ, 10-12 ਦਿਨਾਂ ਦੇ ਵਿੱਚ ਵਾਢੀਆਂ ਸ਼ੁਰੂ ਹੋਣੀਆਂ, ਉਦੋਂ ਪਹਿਲਾਂ ਮੈਂ ਕਹਿੰਦਾ ਹਨੇਰੀਆਂ ਲਿਆ ਦੀਆਂ ਤੇ ਗੱਲ ਪਹੁੰਚ ਜੇ। ਗੱਲ ਪਹੁੰਚ ਤਾਂ ਗਈ ਹੈ, ਤੇ ਉਹ ਬਸ ਉਹ ਕੰਨ ਤੇ ਜਿਹੜੀ ਜੂੰ ਸਰਕਣ ਵਾਲੀ ਗੱਲ ਰਹਿ ਗਈ ਆ। ਉਹ ਕਹਿੰਦੇ ਵੀ ਨਹੀਂ ਸਰਕਣੀ, ਉਹ ਸਰਕਾ ਦਿਓ ਮੈਂ ਨਾ। ਤੇ ਜਿੱਧਰ ਨੂੰ ਲੈ ਕੇ ਚੱਲੋਗੇ ਅਸੀਂ ਤੁਹਾਡੇ ਨਾਲ ਆ, ਭਾਵੇਂ ਦਿੱਲੀ ਕੰਨੀ ਨੂੰ ਹੋ ਲਓ, ਭਾਵੇਂ ਇੱਧਰ ਨੂੰ ਪਾਕਿਸਤਾਨ ਲਈ ਹੋ ਲਓ, ਜਿੱਧਰ ਨੂੰ ਕਹੋਗੇ ਆਪਾਂ ਤਾਂ ਉੱਧਰ ਨੂੰ ਚੱਲ ਵੜਾਂਗੇ ਤੁਹਾਡੇ ਨਾਲ। ਤੇ ਇੱਕ ਵਾਰੀ ਕਲਾਕਾਰਾਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਦਿਓ, ਸਾਰੇ ਇਕੱਠੇ ਹੋਏ ਆ ਪਹਿਲੀ ਵਾਰਾਂ। ਚਾਹੇ ਤੁਸੀਂ ਗਾਉਣੇ ਵਾਲੇ ਲਾ ਲਓ ਜਾਂ ਐਕਟਰ ਲਾ ਲਓ ਜਾਂ ਕੋਈ ਵੀ ਵਰਗ ਆ, ਚਾਹੇ ਮਾਡਲਸ ਨੇ, ਸਾਰੇ ਸਾਰੇ ਇੱਕੋ ਮੰਚ ਤੇ ਇਕੱਠੇ ਹੋਏ ਆ, ਸਾਰੇ ਤੁਹਾਡੇ ਲਈ, ਕਿਉਂਕਿ ਸਾਰੇ ਜ਼ਿਮੀਂਦਾਰਾਂ ਦੇ ਪੁੱਤਰ ਨੇ। ਆਪਾਂ ਕੋਈ ਪੰਜਾਬ 'ਚ ਮੁੱਦਾ ਹੁੰਦਾ ਜਾ ਕੇ ਕਲਾਕਾਰਾਂ ਦਾ ਨਾਂ ਲਾ ਦਿੰਦੇ ਹਾਂ ਹਰੇਕ 'ਚ ਹੀ, ਕਿਉਂਕਿ ਯਾਰ ਅਸੀਂ ਤੁਹਾਡੇ 'ਚੋਂ ਜੰਮੇ ਪਲੇ ਆ। ਇੱਕ ਗੀਤ ਆਂਦਾ ਤੁਸੀਂ ਸਾਨੂੰ ਵਾਂਝੇ ਕਰ ਦਿੰਦੇ ਹੋ, ਪਾਸੇ ਕਰ ਦਿੰਦੇ ਹੋ ਸਾਈਡ ਤੇ, ਵੀ ਇਹ ਪਤਾ ਨਹੀਂ ਕਿਹੜੀ ਚਰਚ ਨਾ ਅਸੀਂ ਸਿੱਖ ਕੇ ਲੱਗੇ ਆ, ਤੁਹਾਡੇ ਵਰਗੇ ਹੀ ਆ, ਸਾਡਾ ਬਸ ਐ ਸੂਤਰ ਆ ਗਿਆ ਇੱਧਰ, ਤੇ ਉਹ ਐ ਹਿਸਾਬ ਲਾ ਲਓ ਜਮਾਂ ਹੀ ਤੁਹਾਡੇ ਵਰਗੇ ਆ। ਤੇ ਤੁਹਾਡੇ ਚੋਂ ਆ ਪਤਾ ਨਹੀਂ ਕਿੰਨੇ ਬੈਠੇ ਆ ਨਾ, ਜੋ ਕਿੰਨਿਆਂ ਨੇ ਕੱਲ੍ਹ ਨੂੰ ਗਾਉਣ ਲੱਗਣਾ ਜਾਂ ਇੰਜੀਨੀਅਰ ਬਣਨਾ ਜਾਂ ਡਾਕਟਰ ਬਣਨਾ, ਕੁਝ ਨਹੀਂ ਪਤਾ, ਅਕਾਲ ਪੁਰਖ ਦੀ ਕਿਰਪਾ ਕਿਹੜੇ ਵੇਲੇ ਕਦੋਂ ਹੋ ਜਾਣੀ ਹੈ। ਸੋ ਜਿਹੜੇ ਇਹ ਬਿੱਲ ਆਏ ਨੇ ਤੇ ਜਿਹੜੇ ਇਹ ਮਤਲਬ ਜਿਹੜਾ ਵੀ ਕਾਨੂੰਨ ਲਾਗੂ ਹੋਇਆ, ਅਸੀਂ ਤਾਂ ਇਹਦੀ ਸਖਤ ਨਿੰਦਾ ਕਰਦੇ ਹਾਂ, ਸਖਤ ਵਿਰੋਧ ਕਰਦੇ ਹਾਂ। ਜਿੱਥੇ ਤਾਈਂ ਹੋ ਸਕਿਆ ਅਸੀਂ ਇਹਦਾ ਵਿਰੋਧ ਕਰਾਂਗੇ ਤੇ ਕਰੀ ਵੀ ਜਾਂਦੇ ਹਾਂ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਤੇ ਮੈਂ ਤੁਹਾਡੇ ਲਈ ਕਿਸੇ ਵੀ ਪੱਧਰ ਤੇ ਕਿਸੇ ਵੀ ਤਰੀਕੇ ਨਾਲ ਹਾਜ਼ਰ ਹਾਂ। ਤੇ ਮੈਂ ਬਾਵੇ ਬਾਈ ਦਾ thank you ਕਰਦਾ ਜਿਨ੍ਹਾਂ ਨੇ ਸਾਰਾ ਆਰਗੇਨਾਈਜ਼ ਕੀਤਾ। ਤੇ ਬਹੁਤ ਬਹੁਤ ਪਿਆਰ ਸਤਿਕਾਰ ਬਟਾਲੇ ਵਾਲਿਆਂ ਦਾ, ਮਾਝੇ ਵਾਲਿਆਂ ਦਾ, ਅੰਮ੍ਰਿਤਸਰ ਵਾਲਿਆਂ ਦਾ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਉਂਦੇ ਵਸਦੇ ਰਹੋ। ਲਓ ਭਾਜੀ।
ਬਹੁਤ ਜੀ ਆਇਆਂ ਨੂੰ, ਬਹੁਤ ਸਾਰਾ ਧੰਨਵਾਦ ਐਮੀ ਵੀਰ ਦਾ। ਸਾਡੇ ਵਿੱਚ ਲੱਖਾ ਸਿਧਾਣਾ ਵੀਰ, ਜਗਦੀਪ ਰੰਧਾਵਾ ਪ੍ਰਧਾਨ ਮੰਤਰੀ, ਸਾਡੇ ਹਰਫ ਚੀਮਾ, ਬੀਜੇ ਰੰਧਾਵਾ, ਸੁਖਪ੍ਰੀਤ ਉਦੋਕੇ, ਗੁਰਵਿੰਦਰ ਬਰਾੜ ਬਾਈ। ਇੱਕ ਵਾਰੀ ਜ਼ੋਰਦਾਰ ਤਾੜੀ ਲਾਓ ਇਹਨਾਂ ਯੋਧਿਆਂ ਲਈ, ਜਿਨ੍ਹਾਂ ਨੇ ਪਿਛਲੇ 15 ਦਿਨਾਂ ਦਾ, ਲੱਖੇ ਸਿਧਾਣੇ ਵੀਰ ਹੋਣਾਂ, ਦੀਪ ਸਿੱਧੂ ਹੋਣਾਂ, ਪਿਛਲੇ 15 ਦਿਨਾਂ ਦਾ ਜਿਹੜਾ ਸੜਕਾਂ ਤੇ ਪੰਜਾਬ ਦੇ ਵਿੱਚ ਜਿਹੜਾ ਆ ਇਹ ਵਿਰੋਧ ਦਾ ਜਿਹੜਾ ਆ ਡਟ ਕੇ ਵਿਰੋਧ ਕੀਤਾ ਜਾ ਰਿਹਾ ਆ ਇਹਨਾਂ ਬਿੱਲਾਂ ਦਾ। ਸੋ ਮੈਂ ਬਹੁਤ ਧੰਨਵਾਦ ਕਰਦਾ ਸਾਰੇ ਵੀਰਾਂ ਦਾ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਅੱਗੇ ਆ ਜਾਓ। ਅਜੇ ਬਹੁਤ ਟਾਈਮ ਅਸੀਂ ਇਸ ਬਿੱਲ ਦਾ ਔਰ ਅੱਜ ਭਗਤ ਸਿੰਘ ਹੋਣਾਂ ਦਾ ਜਨਮ ਦਿਨ ਆ। ਮੈਂ ਚਾਹੂੰਗਾ ਆਪਾਂ ਗੱਜ ਕੇ ਦੋ ਚਾਰ ਨਾਅਰੇ ਲਾਈਏ। ਇੱਕ ਵਾਰੀ ਜਵਾਨੀ ਜਿਹੜੀ ਆ, ਮਾਝੇ ਨੂੰ ਜਿਹੜਾ ਇਹ ਦੱਸਦੇ ਆ ਕਿ ਖੌਰੇ ਨਸ਼ਿਆਂ 'ਚ ਡੁੱਬ ਗਿਆ, ਨਸ਼ਿਆਂ 'ਚ ਰੁਲ ਗਿਆ, ਪਰ ਨਸ਼ਿਆਂ 'ਚ ਰੁਲੇ ਨਹੀਂ, ਜਵਾਨੀ ਆ ਬੈਠੀ ਆ। ਇਨਕਲਾਬ!
ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਜਿਉਂਦੇ ਵਸਦੇ ਰਹੋ। ਸੋ ਸਾਡੇ ਵਿੱਚ ਸਾਡੇ ਵੀਰ ਜੀ 5 ਮਿੰਟ ਤੁਹਾਡੇ ਲਈ ਟਾਈਮ ਰਹਿਣਗੇ। ਸਾਰੇ ਬੁਲਾਰਿਆਂ ਨੂੰ ਆਪਾਂ ਸੁਣਨਾ, ਸਾਰੇ ਵੀਰਾਂ ਨੂੰ ਆਪਾਂ ਸੁਣਨਾ, ਸਾਰਿਆਂ ਦੇ ਵੱਖ-ਵੱਖ ਵਿਚਾਰ ਆ। ਆਪਾਂ ਵੇਖੀਏ ਕੱਲ੍ਹ ਦਾ ਰਾਸ਼ਟਰਪਤੀ ਨੇ ਇਹ ਬਿੱਲਾਂ ਦੇ ਉੱਤੇ ਜਿਹੜਾ ਆ ਲੱਖਾਂ ਕਿਸਾਨਾਂ ਦਾ ਮੌਤ ਦਾ ਵਾਰੰਟ ਲਿਖਤਾ ਆ। ਆਪਾਂ ਹੁਣ ਵੇਖੀਏ ਕਿ ਅਗਲੀ ਰਣਨੀਤੀ ਕੀ ਆ, ਲੱਖੇ ਵੀਰ ਹੋਣਾਂ ਨੇ ਕੀ ਰਣਨੀਤੀ ਬਣਾਈ ਆ। ਸਾਰੇ ਰਲ ਮਿਲ ਕੇ ਇਸ ਬਿੱਲ ਦਾ ਵਿਰੋਧ ਕਰੀਏ। ਸੋ ਮੇਰਾ ਮੇਨ ਮਕਸਦ ਇਹਨਾਂ ਨੂੰ ਇੱਧਰ ਬੁਲਾਉਣ ਦਾ ਤਾਂ ਸੀਗਾ ਵੀ ਸਾਡੇ ਇਲਾਕੇ 'ਚ ਵੀ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਪਤਾ ਲੱਗੇ ਕਿ ਬੇਸਿਕਲੀ ਇਹ ਬਿੱਲ ਹੈ ਕੀ ਔਰ ਇਹਦਾ ਰੌਲਾ ਕਿਉਂ ਪਾਇਆ ਜਾ ਰਿਹਾ, ਇਹਦਾ ਨੁਕਸਾਨ ਕੀ ਆ ਸਾਡੇ ਕਿਸਾਨਾਂ ਨੂੰ ਜਾਂ ਸਾਡੇ ਲੋਕਾਂ ਨੂੰ। ਸੋ ਮੈਂ ਚਾਹੂੰਗਾ ਕਿ ਸਾਰੇ ਮੇਰੇ ਵੀਰ ਜਿਹੜੇ ਆ ਇੱਧਰ, ਜਿਹੜੇ ਪਿੱਛੇ ਖੜ੍ਹੇ ਆ, ਪਲੀਜ਼ ਸਾਰੇ ਅੱਗੇ ਆ ਜਾਓ। ਸਾਡੇ ਵੀਰ ਜੀ 5 ਮਿੰਟ ਲੈਣਗੇ, ਆਓ।